ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਫਤਿਹ। ਮੋਹਾਲੀ ਮੋਰਚਾ ਲੱਗਾ ਬਾਈ, 200 ਸਾਲ ਹੋ ਗਏ। ਇੱਥੇ ਸਾਰੀ ਸੰਗਤ ਬੇਨਤੀ ਹੈ, ਇੱਥੇ ਬਾਈ ਵੱਡਾ ਇਕੱਠ ਰੱਖਿਆ।
25 ਤਰੀਕ ਨੂੰ।
25 ਨੂੰ।
ਮਹਾ ਪੰਚਾਇਤ ਹੈ।
ਵਿੱਚ ਬਾਜ਼ਾਰ ਇਕੱਠ ਰੱਖਿਆ ਜੇ।
ਮਹਾ ਪੰਚਾਇਤ, ਮਹਾ ਪੰਚਾਇਤ ਰੱਖੀ ਆ। ਮਹਾ ਪੰਚਾਇਤ।
ਕੋਈ ਨਾ, ਕੋਈ ਨਾ, ਬੋਲ।
ਬੋਲ।
ਮਹਾ ਪੰਚਾਇਤ ਰੱਖੀ, ਉਹ ਲਾਈਵ ਚੱਲ ਰਿਹਾ।
ਲਾਈਵ ਚੱਲ ਰਿਹਾ ਸੰਗਤ, ਉਹ ਕਮੈਂਟ ਬੜੇ ਵਧੀਆ ਆ ਰਹੇ ਆ, ਬੋਲ। ਮਹਾ ਪੰਚਾਇਤ। ਕੁਛ ਵੀ ਬੋਲਦੇ ਜਾ।
ਇਹ ਸਾਰੀ ਸੰਗਤ ਬੇਨਤੀ ਬਾਈ, ਮੋਹਾਲੀ ਮੋਰਚਾ ਲੱਗਾ ਵਾ, 200 ਸਾਲ ਹੋ ਰਹੇ, ਇੱਥੇ ਇਕੱਠ ਰੱਖਿਆ ਵਾ 25 ਨੂੰ। ਇੱਥੇ ਸਾਰੀ ਸੰਗਤ ਬੇਨਤੀ, ਇੱਥੇ ਪੁੱਜੋ ਬਾਈ।
ਮਹਾ ਪੰਚਾਇਤ।
ਬੈਚ ਆ ਇਕੱਠ ਰੱਖਿਆ ਇੱਥੇ।
ਮਹਾ ਪੰਚਾਇਤ।
25 ਤਰੀਕ ਨੂੰ।
25 ਨੂੰ।
ਮਹਾ ਪੰਚਾਇਤ, ਮਹਾ ਪੰਚਾਇਤ।
ਮਹਾ ਬੈਚ ਸਿੰਘ ਇਕੱਠ ਰੱਖਿਆ।
ਪੰਚਾਇਤ। ਹਾਂ।
ਸੰਗਤ ਬੇਨਤੀ, ਇੱਥੇ ਪੁੱਜੋ ਬਾਈ।
ਹਾਂ।
ਇਹ ਬਾਬਾ ਆਜ਼ਾ ਸਿੰਘ ਜੀ, ਆਬਾ ਖਾਬਾ, ਬਾਬੇ ਚੌਂਤੇ ਬਾਬੇ।
ਹਾਂ।
ਇਹਨਾਂ ਨੇ ਇਕੱਠ ਰੱਖਿਆ ਬਾਈ ਮੋਹਾਲੀ ਮੋਰਚੇ ਦੇ, ਸਾਰੀ ਸੰਗਤ ਬੇਨਤੀ ਆ।
ਹਾਂ।
ਇੱਥੇ ਵੱਡਾ ਇਕੱਠ ਰੱਖਿਆ, ਸਾਰੀ ਸੰਗਤ ਬੇਨਤੀ ਆ, ਇੱਥੇ ਪੁੱਜੋ ਬਾਈ। ਆਪਾਂ ਇਹਨੂੰ ਛੱਡਣਾ ਵਾ। ਕਿੰਨਾ ਤੋਂ ਹੋ ਰਿਹਾ, ਬੰਨੀ ਸਿੰਘ ਨੇ ਹਵਾਈ ਛੱਡੀ ਆ ਇਹਨੇ ਆ, ਉਹ ਸਾਸ ਵੀ ਛੱਡੀ ਇਹਨੇ, ਫੁੱਫੜ ਲੱਗਦਾ ਇਹਨੂੰ ਪੁੱਛ ਲਵਾਂ।
ਹਾਂ, ਫੁੱਫੜ ਲੱਗਦਾ, ਸਹੀ ਗੱਲ
ਹੈਂ, ਉਹਨੂੰ ਵੋਟਾਂ ਪਾਈ ਜਾਂਦੇ ਆ, ਇਹਨਾਂ ਨੇ ਕਿੰਨਾ ਤਾਂ ਛੱਡਿਆ ਵੀ ਨਹੀਂ।
ਹਾਂ।
ਇਹਨੂੰ ਛੱਡੋ ਇੱਕ ਤਾਂ।
ਹਾਂ।
ਅਸੀਂ ਸਾਰੇ ਸੰਗਤ ਬੇਨਤੀ ਆ ਬਾਈ, ਇੱਥੇ ਪੁੱਜਣਾ, ਪਿੰਡਾਂ ਦੇ ਦੋ ਬਾਜੇ ਕੋਟਲੇ, ਸਾਰੀ ਸੰਗਤ ਬੇਨਤੀ ਆ, ਇੱਥੇ ਪੁੱਜਣਾ ਬਾਈ। ਤੇ ਸਾਰੀ ਸੰਗਤ ਆਪਾਂ ਵੱਡਾ ਇਕੱਠ ਰੱਖਣਾ, ਇਹਦੇ ਚੀਕਾਂ ਪੈ ਜਾਓ, ਆ ਭਗਤ ਬੁੱਚੇ ਆ।
ਚੀਕਾਂ ਪੈ ਜਾਣਾ।
ਆ ਬੁੱਚੋ, ਆ ਬੁੱਚੋ ਭੰਤੇ ਆ, ਪੈ ਜੇ, ਇਹ ਡੱਬ ਬਾਜੇ ਕੁੱਤਾ। ਅਸੀਂ ਇਹ ਕਹਿੰਦੇ ਆ, ਪਿੰਡ ਦੇ ਵਾਵੇ ਇਹਨਾਂ ਨੂੰ, ਸਿੱਤਮ ਆਵੇ ਇਹਨਾਂ ਦੇ।
ਹਾਂ।
ਹਾਂਜੀ ਬਾਬਾ ਜੀ, ਕਿਹੜੇ ਕਿਹੜੇ ਸੰਤ ਮਹਾਂਪੁਰਸ਼ ਇੱਥੇ ਪਹੁੰਚ ਰਹੇ ਆ 25 ਤਰੀਕ ਨੂੰ?
ਸਾਰੇ ਸੰਤ ਨੇ ਆਵਾਂ, ਬਾਬਾ ਢੱਕੀ ਸੰਤ ਬਾਬੇ ਦਸ ਵੀ ਆਊਗਾ, ਸਾਰੇ ਨੇ ਆਵਾਂ।
ਹੋ ਕੇ ਗਏ।
ਸਾਰੇ ਲਿੰਗ ਸਿੰਘ ਜੀ, ਬੀਰ ਸਿੰਘ, ਸਾਰੇ ਫੌਜਾਂ ਨੇ ਇੱਥੇ ਆਵਾਂ, ਵੱਡਾ ਇਕੱਠ। ਕੱਤੀ ਸੰਤ ਵੀ ਲਿਆਵਾਂ ਰਿਆ, ਢੱਕੀ ਸੰਤ ਬਾਬਾ ਨੇ ਦੱਸ ਨੇ।
ਹੋਰ ਕੌਣ ਆ ਰਿਹਾ? ਲੱਖਾ ਸਿੰਘ ਸਿਧਾਣਾ।
ਸਾਰੇ ਆਵਾਂ, ਲੱਖਾ ਸਿੰਘ ਵੀ ਆਊਗਾ,
ਭਾਨਾ ਭਗੌੜਾ।
ਭਾਨਾ ਸਿੱਧੂ ਵੀ ਆਊਗਾ, ਸਾਰੇ ਆਵਾਂ ਇੱਥੇ।
ਉਹ ਵੀ ਰਾਣਾ ਵੀ ਆ ਰਿਹਾ ਜਿਹਨੇ ਦੁੱਧ ਪਿਆਇਆ ਸੀ ਦਿੱਲੀ।
ਸਾਰੀ ਸੰਗਤ ਬੇਨਤੀ ਆ, ਬਾਬਾ ਸੰਤਾਂ ਨੂੰ ਸਭ ਨੂੰ ਬੇਨਤੀ, ਇੱਥੇ ਪੁੱਜੋ। ਇਹ ਆਪਾਂ ਮੋਰਚੇ ਆ, ਇੱਥੇ ਪੁੱਜਣਾ ਪੈਣਾ ਵਾ। ਸਾਰੀ ਸੰਗਤ ਬੇਨਤੀ ਵਾ, ਢੇਡੀਆਂ ਨੂੰ ਸਭ ਨੂੰ ਕਹਿੰਦੇ ਆ, ਇੱਥੇ ਪੁੱਜੋ। ਇਹ ਵੱਡਾ ਇਕੱਠ ਰੱਖਿਆ ਵਾ, ਇੱਥੇ ਪੁੱਜਣਾ ਪੈਣਾ।
ਮੋਰਚਾ ਲੱਗੇ ਨੂੰ ਬਾਬਾ ਜੀ ਕਿੰਨਾ ਟਾਈਮ ਹੋ ਗਿਆ ਉਰੇ?
200 ਤੇ 200 ਸਾਲ ਤੇ 200 ਤੇ 300 ਹੋ ਰਿਹਾ ਵਾ।
200, 300।
ਵਾ ਫਤਿਹ ਬੁਲਾ ਦੇ।
ਉਹ ਗੱਲ ਸਾਰੇ।